ਸ਼੍ਰੀ ਅਕਾਲ ਜੀ। ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਤ- ਸਮੇਂ ਚੱਲ ਰਹੀ ਆ ਔਰ ਬੜੇ ਹੀ ਚਾਵਾਂ ਦੇ ਨਾਲ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਇੱਕ ਵਧੀਆ ਸਰਕਾਰ ਬਣਾਉਣ ਦੀ ਕੋਸ਼ਿਸ਼ ਕੀਤੀ। ਜਿੱਦਾਂ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਤੁਸੀਂ ਆਪਣਾ ਫਰਜ਼ ਨਿਭਾ ਦਿਓ ਤੇ ਬਾਕੀ ਫਰਜ਼ ਮੇਰਾ ਆ ਤੁਹਾਡੇ ਦੁੱਖ ਤਕਲੀਫਾਂ ਦੇ ਵਿੱਚ ਹਾਜ਼ਰ ਹੋਣ ਦਾ। ਤੇ ਵੀਰ ਜੀ, ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਅੱਜ ਸਥਿਤੀ ਚੱਲ ਰਹੀ ਆ, ਉਹ ਉਸ ਦੇ ਅਕੋਰਡਿੰਗ ਨਹੀਂ ਚੱਲ ਰਹੀ ਜਿੰਨੇ ਵਧੀਆ ਤਰੀਕੇ ਦੇ ਨਾਲ ਲੋਕਾਂ ਨੇ ਐਡਾ ਵੱਡਾ ਫਤਵਾ ਦੇ ਕੇ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਬਣਾਈ ਸੀ। ਤੇ ਬਹੁਤ ਸਾਰੇ ਲੋਕ, ਨੌਜਵਾਨ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਬੇਰੁਜ਼ਗਾਰ ਧੱਕੇ ਖਾ ਰਹੇ ਆ ਇੱਧਰ ਉੱਧਰ, ਤੇ ਸਰਕਾਰ ਤੋਂ ਐਕਸਪੈਕਟ ਕਰਦੇ ਆ ਕਿ ਉਹਨਾਂ ਨੂੰ ਕੋਈ ਕੰਮ ਧੰਦਾ ਚਲਾਉਣ ਦੇ ਲਈ ਕਿਤੋਂ ਕੋਈ ਉਮੀਦ ਨਜ਼ਰ ਨਹੀਂ ਆ ਰਹੀ। ਤੇ ਮਾਨ ਸਾਹਿਬ ਬੜੀ ਵਾਰੀ ਕਹਿ ਚੁੱਕੇ ਆ ਕਿ ਅਸੀਂ ਤਰਤਾਲੀ ਹਜ਼ਾਰ ਨੌਕਰੀਆਂ ਦੇ ਤੀਆਂ, ਤਰਤਾਲੀ ਹਜ਼ਾਰ ਨੌਕਰੀਆਂ ਦੇ ਤੀਆਂ। ਜਾਂ ਤੇ ਉਹ ਗੱਲਾਂ ਪੋਸਟਰਾਂ ਤੇ ਹੀ ਵਧੀਆ ਲੱਗਦੀਆਂ ਤੇ ਜਾਂ ਫਿਰ ਪਤਾ ਨਹੀਂ ਕਿਹੜੇ ਕਿਸੇ ਹੋਰ ਸਟੇਟ ਦੇ ਲੋਕਾਂ ਨੂੰ ਉਹ ਨੌਕਰੀਆਂ ਦੇ ਦਿੱਤੀਆਂ ਗਈਆਂ, ਕਿਉਂਕਿ ਸਾਡੇ ਪਿੰਡ ਦੇ ਵਿੱਚ ਤਾਂ ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ ਤੇ ਨਾ ਹੀ ਕਿਸੇ ਨੂੰ ਕੋਈ। ਸਗੋਂ ਜਿਹੜੇ ਇੱਕ ਦੋ ਪ੍ਰਾਈਵੇਟ ਸਾਡੇ ਭਰਾ ਲੱਗੇ ਸੀ, ਉਹਨਾਂ ਨੂੰ ਵੀ ਆਮ ਆਦਮੀ ਪਾਰਟੀ ਦਿਆਂ ਜਿਹੜੇ ਉੱਥੇ ਸਿਫਾਰਸ਼ੀ ਲੋਕ ਆ, ਉਹਨਾਂ ਨੂੰ ਲਗਾ ਦਿੱਤਾ ਗਿਆ ਤੇ ਸਾਡੇ ਭਰਾਵਾਂ ਨੂੰ ਉੱਥੋਂ ਕੰਮ ਤੋਂ ਹੀ ਹਟਾ ਦਿੱਤਾ ਗਿਆ। ਤੇ ਵੀਰ ਜੀ, ਉਹ ਵੀ ਬੰਦੇ ਨੂੰ ਮੈਂ ਤੁਹਾਨੂੰ ਮਿਲਾਉਂਗਾ ਜਿਹਨੂੰ ਪ੍ਰਾਈਵੇਟ ਕੰਮ ਸੀ, ਜਿਹੜੀਆਂ ਘਰ ਘਰ ਕਣਕ ਵੰਡਣ ਦੀ ਸਕੀਮ ਚੱਲੀ ਸੀ, ਔਰ ਉਹ ਜਿਹੜਾ ਕੰਮ ਆ ਉਹ ਉਹਨੂੰ ਹਟਾ ਦਿੱਤਾ ਗਿਆ ਕਿਉਂਕਿ ਕਿਸੇ ਸਿਫਾਰਸ਼ੀ ਬੰਦੇ ਨੇ, ਤਰਨਤਾਰਨ ਹਲਕੇ ਦੇ ਐਮਐਲਏ ਦੇ ਕਿਸੇ ਸਿਫਾਰਸ਼ੀ ਬੰਦੇ ਨੇ ਉੱਥੇ ਲੱਗਣਾ ਸੀ। ਔਰ ਇੱਕ ਪ੍ਰਾਈਵੇਟ ਕੰਮ ਦੇ ਲਈ ਵੀ ਸਿਫਾਰਸ਼ ਚੱਲ ਰਹੀ ਆ। ਮਾਨ ਸਾਹਿਬ ਜੀ, ਮੁੱਖ ਮੰਤਰੀ ਸਾਹਿਬ ਜੀ, ਪ੍ਰਾਈਵੇਟ ਕੰਮਾਂ ਦੇ ਲਈ ਵੀ ਰਿਸ਼ਵਤ ਚੱਲ ਰਹੀ ਆ। ਤੁਸੀਂ ਕਹਿ ਰਹੇ ਨਾ ਕਿ ਇਹ ਕੋਈ ਰਿਸ਼ਵਤ ਨਹੀਂ ਚੱਲਦੀ ਮਤਲਬ ਸਾਡੇ ਨੌਕਰੀ ਲੈਣ ਦੇ ਲਈ, ਤੇ ਰਿਸ਼ਵਤ ਇੱਕ ਪ੍ਰਾਈਵੇਟ ਕੰਮ ਲੈਣ ਦੇ ਲਈ ਵੀ, ਔਰ ਉਹਨਾਂ ਜਿੰਨੇ ਪੈਸੇ ਲਏ ਸੀ ਉਹਨਾਂ ਦੇ ਪੈਸੇ ਵੀ ਪੂਰੇ ਨਹੀਂ ਹੋਏ। ਤੇ ਬਾਕੀ ਰਹੀ ਗੱਲ ਮਾਨ ਸਾਹਿਬ ਜੀ, ਸਾਰੇ ਲੋਕਾਂ ਨੂੰ ਨੌਕਰੀਆਂ ਸਰਕਾਰੀ ਨਹੀਂ ਮਿਲ ਸਕਦੀਆਂ। ਬੜੇ ਲੋਕ ਆ, ਨੌਜਵਾਨ ਆ, ਰੁਜ਼ਗਾਰ ਆਪਣਾ ਕੰਮ ਖੋਲ੍ਹਣਾ ਚਾਹੁੰਦੇ ਆ ਤੇ ਲੋਕਾਂ ਨੂੰ ਕੰਮ ਚਲਾਉਣ ਦੇ ਲਈ ਕਿਉਂਕਿ ਪੈਸਿਆਂ ਦੀ ਲੋੜ ਹੁੰਦੀ ਆ। ਤੇ ਬੜੀ ਵਾਰੀ ਲੋਨ ਦਫ਼ਤਰਾਂ ਦੇ ਵਿੱਚ ਅਸੀਂ ਖੁਦ ਕਿਉਂਕਿ ਸੋਚਿਆ ਸੀ ਕਿ ਆਪਣਾ ਕੋਈ ਬਿਜ਼ਨਸ ਕਰਾਂਗੇ, ਕਾਰੋਬਾਰ ਕਰਾਂਗੇ, ਔਰ ਬੜੀ ਵਾਰੀ ਲਾ ਲਓ ਹਿਸਾਬ ਕਿ ਛੇ ਅਕਤੂਬਰ ਦੀ ਫਾਈਲ ਲੱਗੀ ਆ ਸਾਡੀ ਤਰਨਤਾਰਨ ਐਸਸੀ ਕਾਰਪੋਰੇਸ਼ਨ ਦੇ ਵਿੱਚ, ਤੇ ਉਹ ਫਾਈਲ ਅੱਜ ਤੱਕ ਉੱਥੇ ਦੀ ਉੱਥੇ ਹੀ ਅਟਕੀ ਆ। ਤੁਸੀਂ ਲਾ ਲਓ ਹਿਸਾਬ ਕਿ ਅੱਠ ਨੌਂ ਮਹੀਨੇ ਹੋ ਚੱਲੇ ਆ, ਅੱਠ ਨੌਂ ਮਹੀਨੇ ਅਗਰ ਪੰਜਾਬ ਦੇ ਵਿੱਚ ਇੱਕ ਫਾਈਲ ਪਾਸ ਹੋਣ ਨੂੰ ਲੱਗਦੀ ਹੈ ਤੇ ਮੈਨੂੰ ਲੱਗਦਾ ਕਿ ਪੰਜਾਂ ਸਾਲ ਹੀ ਲਾ ਲਓ ਤਕਰੀਬਨ, ਤੇ ਪੰਜਾਂ ਸਾਲਾਂ ਦੇ ਵਿੱਚ ਪੰਜ ਫਾਈਲਾਂ ਪਾਸ ਹੋਣਗੀਆਂ। ਤੇ ਜਦੋਂ ਪੰਜ ਫਾਈਲਾਂ ਪਾਸ ਹੋਣਗੀਆਂ ਤੇ ਉਹ ਮੰਨ ਲਓ ਕਿ ਕੰਮ ਵੀ ਪੰਜਾਂ ਜਣਿਆਂ ਨੂੰ ਮਿਲੂਗਾ। ਤੇ ਅੱਜ ਸਰਕਾਰ ਬਣੀ ਆ ਤੇ ਦੋ ਢਾਈ ਸਾਲ ਹੋ ਗਏ ਆ, ਹੁਣ ਲਾ ਲਓ ਹਿਸਾਬ ਕਿ ਪੰਜਾਂ ਲੋਕਾਂ ਨੂੰ ਇੱਕ ਇੱਕ ਜ਼ਿਲ੍ਹੇ 'ਚ ਰੁਜ਼ਗਾਰ ਮਿਲਿਆ ਤੇ ਸਾਰੇ ਜ਼ਿਲ੍ਹਾ 'ਚੋਂ ਪੰਜਾਂ ਪੰਜਾਂ ਮਤਲਬ ਵੀ ਟੋਟਲ ਸੌ ਡੇਢ ਸੌ ਨੂੰ ਰੁਜ਼ਗਾਰ ਮਿਲ ਜੂਗਾ ਜੇ ਉਹ ਕੰਮ ਚੱਲੇ। ਤੇ ਹੁਣ ਮੰਨ ਲਓ ਜਿਹੜਾ ਕਿਸੇ ਨੇ ਕੋਈ ਕੰਮ ਚਲਾਉਣਾ ਆ, ਉਹਨੂੰ ਅੱਠ ਅੱਠ ਨੌ ਨੌ ਮਹੀਨੇ ਲੱਗਣਗੇ, ਤੇ ਕੰਮ ਸਾਡਾ ਦੇਸ਼ ਕਿੱਦਾਂ ਤਰੱਕੀ ਕਰੂਗਾ, ਪੰਜਾਬ ਤਰੱਕੀ ਕਿੱਦਾਂ ਕਰੂਗਾ? ਕਿਉਂਕਿ ਬਿਜ਼ਨਸ ਨੂੰ ਤੇ ਇਹ ਬਿਜ਼ਨਸ ਦਾ ਨਾਮ ਹੀ ਨਹੀਂ ਲੈਂਦੇ। ਸਾਡੀ ਜਿਹੜੀ ਸਰਕਾਰ ਆ, ਬਿਜ਼ਨਸ ਚਲਾਉਣ ਦੇ ਲਈ ਜਿਹੜੇ ਭਾਜੀ ਜਿਹੜੇ ਵਸੀਲੇ ਚਾਹੀਦੇ ਆ ਲੋਕਾਂ ਨੂੰ, ਇੱਕ ਮਾਹੌਲ ਚਾਹੀਦਾ। ਛੋਟੇ ਬਿਜ਼ਨਸ ਦੀ ਗੱਲ ਕਰਦਾ ਪਿਆ, ਵੱਡਿਆਂ ਦੀ ਨਹੀਂ ਗੱਲ ਕਰਦਾ ਕਿ ਇੱਕ ਫੈਕਟਰੀ ਲਾ ਲਓ। ਛੋਟੇ ਛੋਟੇ ਬਿਜ਼ਨਸ ਜਿਹੜੇ ਹੁੰਦੇ, ਛੋਟੇ ਕਾਰੋਬਾਰ, ਕਿਸੇ ਨੇ ਆਪਣਾ ਹਲਵਾਈ ਦਾ ਕੰਮ ਚਲਾਉਣਾ, ਕਿਸੇ ਨੇ ਮਿਸਤਰੀ ਦਾ ਚਲਾਉਣਾ, ਜਾਂ ਕਿਸੇ ਨੇ ਆਪਣਾ ਕੋਈ ਛੋਟਾ ਮੋਟਾ ਦਰਜੀ ਦਾ ਚਲਾਉਣਾ, ਕਿਸੇ ਨੇ ਆਪਣਾ ਕੋਈ ਇੱਕ ਮੱਝ ਰੱਖ ਕੇ, ਦੋ ਮੱਝਾਂ ਰੱਖ ਕੇ ਕੋਈ ਦੁੱਧ ਦਾ ਕੰਮ ਚਲਾਉਣਾ, ਤੇ ਉਹਨਾਂ ਨੂੰ ਉਹ ਕੰਮ ਚਲਾਉਣ ਦੇ ਲਈ ਵੀ ਪੈਸਾ ਪ੍ਰੋਵਾਈਡ ਨਹੀਂ ਕਰਾ ਪਾਉਂਦੀ ਗੌਰਮੈਂਟ। ਇੰਨੇ ਜਿਹੜੇ ਮਾੜੇ ਹਾਲਾਤ ਆ। ਤੇ ਕਿਸੇ ਵੀ ਦੇਸ਼ ਦੀ ਤਰੱਕੀ ਦਾ ਜਿਹੜਾ ਉਹਦਾ ਮੁੱਢ ਹੁੰਦਾ ਆ, ਉਹ ਤੁਹਾਨੂੰ ਪਤਾ ਕਿ ਬਿਜ਼ਨਸ ਦੇ ਨਾਲ ਤਰੱਕੀਆਂ ਹੁੰਦੀਆਂ ਆ, ਇਕੱਲੀ ਜੋਬ ਦੇ ਨਾਲ ਨਹੀਂ। ਤੇ ਜੇਕਰ ਜੋਬ ਮੰਨ ਲਓ ਨਹੀਂ ਮਿਲੀ ਤੇ ਜੇ ਕੋਈ ਬੰਦਾ ਕੰਮ ਕਰਨਾ ਚਾਹੁੰਦਾ, ਉਹਨੂੰ ਫੰਡ ਹੀ ਪ੍ਰੋਵਾਈਡ ਨਹੀਂ ਹੋ ਰਿਹਾ ਤੇ ਉਹ ਕੰਮ ਨਹੀਂ ਕਰ ਸਕਦਾ। ਤੇ ਬੜਾ ਹੁਨਰ ਹੈਗਾ ਆ ਸਾਡੇ ਨੌਜਵਾਨਾਂ ਦੇ ਵਿੱਚ, ਬਹੁਤ ਉਹਨਾਂ ਦੇ ਵਿੱਚ ਕਾਬਲੀਅਤ ਹੈਗੀ ਆ ਕੰਮ ਕਰਨ ਦੀ, ਕੰਮ ਚਲਾ ਸਕਦੇ ਆ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਸਪੋਰਟ ਨਹੀਂ ਮਿਲਦੀ। ਖਾਸ ਕਰਕੇ ਜਿਹੜੇ ਐਸ ਸੀ ਬੀ ਸੀ ਪਰਿਵਾਰਾਂ ਦੇ ਨੌਜਵਾਨ ਮੁੰਡੇ ਆ, ਉਹਨਾਂ ਨੂੰ ਕਿਤੋਂ ਮਦਦ ਨਹੀਂ ਮਿਲਦੀ ਤੇ ਨਾ ਹੀ ਸਰਕਾਰ ਉਹਨਾਂ ਦੇ ਲਈ ਅੱਜ ਤੱਕ ਕੋਈ ਐਲਾਨ ਕੀਤਾ। ਤੁਹਾਨੂੰ ਪਤਾ ਹੋਣਾ ਕਿ ਕਿਸੇ ਵੀ ਵਿਸ਼ੇ ਦੇ ਉੱਤੇ ਐਸੀ ਲੋਕਾਂ ਦੇ ਲਈ ਜਾਂ ਛੋਟੇ ਜਿਹੜੇ ਕੈਟੇਗਰੀ ਜਿਹਨੂੰ ਕਹਿ ਦਿੰਦੇ ਆਪਾਂ, ਉਹਨਾਂ ਦੇ ਲਈ ਸਰਕਾਰ ਨੇ ਕੋਈ ਇਹੋ ਜਿਹਾ ਕੋਈ ਦੂਜਾ ਕਦਮ ਨਹੀਂ ਚੁੱਕਿਆ ਕਿ ਜਿਹਦੇ ਨਾਲ ਉਹਨਾਂ ਦਾ ਕੋਈ ਭਲਾ ਹੋ ਸਕੇ, ਉਹਨਾਂ ਨੂੰ ਰੁਜ਼ਗਾਰ ਮਿਲ ਸਕੇ। ਤੇ ਸਾਡੀ ਸਰਕਾਰ ਨੂੰ ਇਹੋ ਅਪੀਲ ਆ, ਬੇਨਤੀ ਕਰਦੇ ਆ ਕਿ ਜਿਹੜੀਆਂ ਸੈਂਟਰ ਗੌਰਮੈਂਟ ਦੀਆਂ ਸਕੀਮਾਂ ਘੱਟੋ ਘੱਟ ਤੁਸੀਂ ਉਸ ਚੀਜ਼ ਨੂੰ ਹੀ ਲਾਗੂ ਕਰਵਾ ਦਿਓ, ਕਿਉਂਕਿ ਤੁਹਾਡੇ ਤੇ ਮਤਲਬ ਵੀ ਕੋਈ ਇਹੋ ਜਿਹੀ ਸਕੀਮ ਹੈਗੀ ਨਹੀਂ ਆ। ਤੇ ਜੇ ਕੋਈ ਫਾਈਲ ਬੰਦਾ ਜਾਂਦਾ, ਪਹਿਲੀ ਗੱਲ ਤੇ ਅਫਸਰ ਗੱਲ ਨਹੀਂ ਸੁਣਦੇ, ਜੇ ਗੱਲ ਸੁਣਦੇ ਵੀ ਆ ਤੇ ਉਹ ਉਹਨੂੰ ਫਾਈਲ ਨੂੰ ਪਤਾ ਨਹੀਂ ਕਿਹੜੇ ਖੁੱਡੇ ਲਾ ਛੱਡਦੇ ਆ ਕਿ ਜਾਂ ਕਿਤੇ ਮੈਨੂੰ ਲੱਗਦਾ ਕਿ ਉਹ ਰਿਸ਼ਵਤ ਦੀ ਭਾਲ ਦੇ ਵਿੱਚ ਹੈਗੀ ਆ। ਤੇ ਪਤਾ ਨਹੀਂ ਅਸੀਂ ਲਾਲਜੀਤ ਭੁੱਲਰ ਤੱਕ ਵੀ ਸਿਫਾਰਿਸ਼ ਕਰਕੇ ਵੇਖ ਲਈ ਆ, ਪਰ ਨਹੀਂ ਗੱਲ ਬਣੀ, ਉਹ ਉੱਥੇ ਦੀ ਉੱਥੇ ਹੀ ਫ- ਫਾਈਲਾਂ ਅੜੀਆਂ ਆ। ਤੇ ਬੜੀ ਜਿਹੜੀ ਸਥਿਤੀ ਆ ਬਹੁਤ ਮਾੜੀ ਆ, ਕਿਉਂਕਿ ਰੁਜ਼ਗਾਰ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਮਤਲਬ ਕਿ ਲੋਕੀ ਬਾਹਰ ਨਾ ਜਾਣ, ਤੇ ਬਾਹਰ ਜਾਣ ਤੋਂ ਇਲਾਵਾ ਕੋਈ ਹੋਰ ਹੈ ਹੀ ਨਹੀਂ ਉਪਚਾਰ। ਤੇ ਉਹ ਜਿਹੜੇ ਜਿਨ੍ਹਾਂ ਦੇ ਕੋਲ ਚਾਰ ਪੈਸੇ ਹੈਗੇ ਆ, ਕੋਈ ਵਧੀਆ ਕੰਟਰੀ ਦੇ ਵਿੱਚ ਚੱਲ ਜਾਂਦਾ ਆ, ਪਰ ਜਿਹੜੇ ਵਿਚਾਰੇ ਗਰੀਬ ਲੋਕ ਆ, ਜਿਹੜੇ ਗਰੀਬਾਂ ਦੇ ਬੱਚੇ, ਉਹ ਫਿਰ ਕੀ ਕਰਨ? ਫਿਰ ਨਸ਼ੇ ਨੂੰ ਵੀ ਉਹੀ ਉਹ ਵਿਚਾਰੇ ਲੱਗ ਜਾਂਦੇ ਆ ਜਾਂ ਇੱਧਰ ਉੱਧਰ ਤੇ ਸਰਕਾਰ ਨੂੰ ਬੇਨਤੀ ਆ ਕਿ ਰੁਜ਼ਗਾਰ ਵੱਲ ਛੋਟੇ ਜਿਹੜੇ ਉਦਯੋਗ ਹੈਗੇ ਆ, ਛੋਟੇ ਕਾਰੋਬਾਰਾਂ ਨੂੰ ਪਹਿਲ ਦੇ ਆਧਾਰ ਤੇ ਕੰਮ ਕੀਤਾ ਜਾਵੇ। ਉਹਨਾਂ ਫਾਈਲਾਂ ਨੂੰ ਕੋਈ ਪੰਜਾਹ ਹਜ਼ਾਰ ਲੱਖ ਰੁਪਈਆ ਲੈਣ ਦੇ ਲਈ ਅੱਠ ਅੱਠ ਮਹੀਨੇ, ਨੌ ਨੌ ਮਹੀਨੇ ਨਾ ਫਾਈਲ ਅੜਾਈ ਜਾਵੇ। ਪਰ ਇਹਦੇ ਨਾਲੋਂ ਚੰਗੀਆਂ ਤੇ ਪ੍ਰਾਈਵੇਟ ਕੰਪਨੀਆਂ ਆ। ਪ੍ਰਾਈਵੇਟ ਕੰਪਨੀਆਂ ਪੰਜਾਂ ਤੋਂ ਸੱਤਾਂ ਦਿਨਾਂ ਦੇ ਵਿੱਚ ਕੰਮ ਲੋਨ ਕਰਕੇ ਦੇ ਦਿੰਦੀਆਂ, ਪਰ ਸਰਕਾਰੀ ਜਿਹੜਾ ਕੰਮ ਆ ਸਗੋਂ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ। ਨਹੀਂ ਜੀ, ਫਾਈਲ ਨੂੰ ਪੰਜ ਮਹੀਨੇ ਲੱਗਦੇ ਆ, ਸੱਤ ਮਹੀਨੇ ਲੱਗਦੇ ਉਹ ਫਾਈਲ। ਯਾਰ ਅੱਜ ਕੱਲ੍ਹ ਇੰਟਰਨੈਟ ਦਾ ਜ਼ਮਾਨਾ ਆ, ਆਨਲਾਈਨ ਜ਼ਮਾਨਾ ਆ, ਫਾਈਲ ਚੰਡੀਗੜ੍ਹ ਹੀ ਜਾਣੀ ਹੈ, ਚੰਡੀਗੜ੍ਹ ਕਿਤੇ ਕਲਕੱਤੇ ਥੋੜ੍ਹੀ ਜਾਣੀ ਹੈ। ਤੇ ਉਸੇ ਫਾਈਲ ਨੂੰ ਲਾ ਲਓ ਹਿਸਾਬ ਕਿ ਅੱਠ ਅੱਠ ਮਹੀਨੇ ਲੱਗ ਜਾਂਦੇ ਆ। ਤੇ ਬੇਨਤੀ ਆ ਇੱਦਾਂ ਦੇ ਕੰਮ ਨੂੰ ਰੋਕਿਆ ਜਾਵੇ, ਉਹਨੂੰ ਸ਼ੋਰਟ ਸਮੇਂ ਦੇ ਵਿੱਚ ਕੀਤਾ ਜਾਵੇ ਤਾਂ ਕਿ ਕੋਈ ਰੁਜ਼ਗਾਰ ਚਲਾ ਸਕੇ ਆਪਦਾ, ਕੋਈ ਕਾਰੋਬਾਰ ਕਰ ਸਕੇ। ਤੇ ਇਸ ਵਿਸ਼ੇ ਤੇ ਕੋਈ ਗੱਲ ਨਹੀਂ ਕਰਦਾ, ਬਸ ਇੱਕ ਨੌਕਰੀਆਂ ਦੀ ਹੀ ਗੱਲ ਕੀਤੀ ਜਾਂਦੀ ਆ। ਬਿਜ਼ਨਸ ਨੂੰ ਵੀ ਪ੍ਰਮੋਟ ਕਰੋ। ਅਗਰ ਬਿਜ਼ਨਸ ਨੂੰ ਪ੍ਰਮੋਟ ਕਰੋਗੇ, ਛੋਟੇ ਛੋਟੇ ਕਾਰੋਬਾਰ ਲੋਕਾਂ ਦੇ ਚੱਲਣਗੇ ਤੇ ਇੱਕ ਦੋ ਲੋਕਾਂ ਨੂੰ ਹੋਰ ਰੁਜ਼ਗਾਰ ਦਊਗਾ। ਉਹਦੇ ਨਾਲ ਜਿਹੜੀ ਸਰਕਾਰ ਦਾ ਵੀ ਸਿਰਦਰਦੀ ਘਟਦੀ ਆ। ਇਹ ਕਰਕੇ ਸਰਕਾਰ ਨੂੰ ਬੇਨਤੀ ਆ ਕਿ ਸੈਲਫ ਜਿਹੜਾ ਕਾਰੋਬਾਰ ਹੈਗਾ ਉਸ ਤੇ ਜ਼ੋਰ ਲਾਇਆ ਜਾਵੇ, ਇਕੱਲਾ ਨੌਕਰੀਆਂ ਵੱਲ, ਇਕੱਲਾ ਉਧਰ, ਕਿਉਂਕਿ ਸਾਰਿਆਂ ਨੂੰ ਨੌਕਰੀ ਨਹੀਂ ਮਿਲ ਸਕਦੀ, ਸਰਕਾਰ ਨੂੰ ਵੀ ਇਸ ਚੀਜ਼ ਦਾ ਪਤਾ ਆ। ਵਧੀਆ ਗੱਲ ਜਿਹੜੇ ਸਾਡੇ ਭੈਣ ਭਰਾ ਅਫਸਰ ਬਣਦੇ ਆ ਜਿਹੜੇ, ਪਰ ਜਿਹੜੇ ਨਹੀਂ ਬਣਦੇ, ਜਿਨ੍ਹਾਂ ਦਾ ਧਿਆਨ ਕਿਸੇ ਹੋਰ ਪਾਸੇ ਆਪਣਾ ਬਿਜ਼ਨਸ ਕਾਰੋਬਾਰ ਵੱਲ ਹੈਗਾ ਆ, ਉਹਨਾਂ ਦੀ ਵੀ ਹੈਲਪ ਕੀਤੀ ਜਾਵੇ। ਤੇ ਇਹੋ ਸਰਕਾਰ ਨੂੰ ਬੇਨਤੀ ਆ ਕਿ ਨੌਜਵਾਨ ਬਹੁਤ ਹੁਨਰਮੰਦ ਆ ਸਾਡੇ ਪੰਜਾਬ ਦੇ, ਕੰਮ ਕਰਨਾ ਚਾਹੁੰਦੇ ਆ, ਅੱਗੇ ਆਉਣਾ ਚਾਹੁੰਦੇ ਆ, ਆਪਣੇ ਦੇਸ਼ ਦਾ, ਆਪਣੇ ਮੁਹੱਲੇ ਦਾ, ਆਪਣੇ ਪਰਿਵਾਰ ਦਾ, ਆਪਣੇ ਸਮਾਜ ਦਾ ਨਾਮ ਉੱਚਾ ਕਰਨਾ ਚਾਹੁੰਦੇ ਆ ਔਰ ਕਰ ਵੀ ਸਕਦੇ ਆ, ਪਰ ਉਹਨਾਂ ਨੂੰ ਇੱਕ ਸਿਰਫ ਤੇ ਸਿਰਫ ਨੌਕਰੀ ਨੂੰ ਹੀ ਬੜੇ ਵਧੀਆ ਤਰੀਕੇ ਨਾਲ ਦੱਸਿਆ ਜਾਂਦਾ ਤੇ ਉਹਨਾਂ ਦਾ ਜਿਹੜਾ ਮਨ ਤੋੜਿਆ ਜਾਂਦਾ ਕਿ ਤੁਸੀਂ ਸਿਰਫ ਨੌਕਰੀ ਕਰਕੇ ਹੀ ਅੱਗੇ ਵਧ ਸਕਦੇ ਜੇ। ਤੇ ਸਰਕਾਰ ਨੂੰ ਬੇਨਤੀ ਕਿ ਬਿਜ਼ਨਸ ਵੱਲ ਧਿਆਨ ਦਿਵਾਇਆ ਜਾਵੇ ਨੌਜਵਾਨਾਂ ਦਾ, ਤਾਂ ਕਿ ਆਪਣਾ ਆਪਣਾ ਕਾਰੋਬਾਰ ਚਲਾਉਣ, ਸਰਕਾਰ ਨੂੰ ਟੈਕਸ ਦੇਣ, ਜਿਹਦੇ ਨਾਲ ਸਾਰੇ ਕਾਰੋਬਾਰ ਅੱਗੇ ਜੋ ਵੀ ਜਿਹੜੀ ਸੜਕਾਂ ਬਣਨੀਆਂ, ਹਸਪੀਟਲ ਬਣਨੇ, ਸਕੂਲ ਬਣਨੇ, ਉਹ ਅਗਰ ਨੌਜਵਾਨ ਵਧੀਆ ਤਰੀਕੇ ਨਾਲ ਕਮਾਈ ਕਰਨਗੇ, ਵਧੀਆ ਟੈਕਸ ਦੇਣਗੇ ਤੇ ਸਾਡੀ ਜਿਹੜੀ ਇਕੋਨਮੀ ਆ ਉਹਦੇ ਵਿੱਚ ਗਰੋਥ ਹੁੰਦੀ ਆ, ਵਾਧਾ ਹੁੰਦਾ ਆ। ਤੇ ਬੇਨਤੀ ਆ ਕਿ ਇਸ ਚੀਜ਼ ਨੂੰ ਪ੍ਰਵਾਨ ਕੀਤਾ ਜਾਵੇ ਤੇ ਜ਼ਿਲ੍ਹਿਆਂ ਦੇ ਜਿਹੜੇ ਅਧਿਕਾਰੀ ਹੈਗੇ ਉਹਨਾਂ ਨੂੰ ਥੋੜ੍ਹਾ ਜਿਹਾ ਉਹਨਾਂ ਦੇ ਕੰਨ ਖਿੱਚੇ ਜਾਣ ਤਾਂ ਕਿ ਉਹ ਇੱਧਰ ਧਿਆਨ ਕਰਨ, ਕਿਉਂਕਿ ਅੱਠ ਅੱਠ ਮਹੀਨੇ, ਸਾਲ ਸਾਲ ਲੱਗਦਾ ਇੱਕ ਫਾਈਲ, ਇੱਕ ਲੱਖ ਰੁਪਈਆ ਲੈਣ ਦੇ ਲਈ ਸਾਲ ਸਾਲ ਲੱਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।